MB reports Punjab ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦਾ ਹਾਂ। ਗਿੱਲ ਚੌਂਕ ਤੋਂ ਜਿਹੜੀ ਜੀਐਨਈ ਕਾਲਜ ਨੂੰ ਸੜਕ ਜਾਂਦੀ ਆ,
ਇਸ ਸੜਕ ਨੂੰ ਕਿਸੇ ਵੇਲੇ ਟੋਏ ਟਿੱਬਿਆਂ ਵਾਲੀ ਸੜਕ ਕਿਹਾ ਜਾਂਦਾ ਸੀ। ਜਦੋਂ ਦੇ ਸਰਦਾਰ ਕੁਲਵੰਤ ਸਿੰਘ ਸਿੱਧੂ ਐਮਐਲਏ ਬਣੇ ਨੇ, ਇਸ ਟੋਏ ਟਿੱਬਿਆਂ ਵਾਲੀ ਸੜਕ ਨੂੰ ਇੱਕ ਨਵਾਂ ਰੂਪ ਦੇ ਦਿੱਤਾ, ਨੁਹਾਰ ਹੀ ਬਦਲ ਕੇ ਰੱਖ ਦਿੱਤੀ ਇਸ ਸੜਕ ਦੀ।
ਬਿਲਕੁਲ ਸ਼ਿਮਲਾਪੁਰੀ ਨਹਿਰ ਦੇ ਨਾਲ ਸਰਦਾਰ ਕੁਲਵੰਤ ਸਿੰਘ ਸਿੱਧੂ ਵਿਧਾਇਕ ਹਲਕਾ ਆਤਮਨਗਰ ਦਾ ਆਫਿਸ ਹੋਇਆ ਕਰਦਾ ਸੀ। ਉਹ ਦਫ਼ਤਰ ਸ਼ਿਫਟ ਹੋ ਕੇ ਬਿਜਲੀ ਘਰ ਦੇ ਬਿਲਕੁਲ ਸਾਹਮਣੇ ਆ ਚੁੱਕਾ। ਦੇਰ ਆਏ ਦਰੁਸਤ ਆਏ। ਕੁਲਵੰਤ ਸਿੰਘ ਸਿੱਧੂ ਸਾਹਿਬ ਨੇ ਜੋ ਫੈਸਲਾ ਇੱਥੇ ਆਫਿਸ ਸ਼ਿਫਟ ਕਰਨ ਦਾ ਲਿਆ, ਬਹੁਤ ਹੀ ਸਹੀ ਫੈਸਲਾ ਹੈ, ਕਿਉਂਕਿ ਹਲਕਾ ਆਤਮਨਗਰ ਦਾ ਇਹ ਸੈਂਟਰ ਪਲੇਸ ਹੈ। ਹਲਕਾ ਆਤਮਨਗਰ ਦੇ ਲੋਕਾਂ ਨੂੰ ਆਉਣ ਲੱਗੇ ਇੱਥੇ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਉਂਦੀ। ਤੇ ਆਓ ਆਪਾਂ ਦੇਖਦੇ ਹਾਂ, ਚੱਲਦੇ ਹਾਂ ਇਸ ਦਫ਼ਤਰ ਦੇ ਵਿੱਚ ਕੀ ਕੀ ਇੱਥੇ ਕੰਮ ਹੁੰਦੇ ਨੇ।
ਇਹ ਹੈ ਮੁੱਖ ਦਫ਼ਤਰ ਸਰਦਾਰ ਕੁਲਵੰਤ ਸਿੰਘ ਸਿੱਧੂ, ਵਿਧਾਇਕ ਹਲਕਾ ਆਤਮਨਗਰ ਦਾ। ਲੋਕਾਂ ਦਾ ਕਹਿਣਾ ਹੈ ਕਿ ਸਵੇਰੇ 9 ਵਜੇ ਹੀ ਇਸ ਦਫ਼ਤਰ ਦੇ ਵਿੱਚ ਦਰਬਾਰ ਲੱਗ ਜਾਂਦਾ ਔਰ ਸਿੱਧੂ ਸਾਹਿਬ ਉਸ ਦਰਬਾਰ ਦੇ ਵਿੱਚ ਸਾਰਿਆਂ ਦੀਆਂ ਸ਼ਿਕਾਇਤਾਂ ਸੁਣਦੇ ਨੇ ਅਤੇ ਮੌਕੇ ਤੇ ਹੀ ਹੱਲ ਕਰਵਾਉਣ ਦੀ ਕੋਸ਼ਿਸ਼ ਕਰਦੇ ਨੇ। ਇਹ ਦਰਬਾਰ ਲੱਗਿਆ ਹੋਇਆ ਹੈ। ਸਿੱਧੂ ਸਾਹਿਬ ਕਿਸੇ ਅਫਸਰ ਨੂੰ ਫੋਨ ਕਰ ਰਹੇ ਨੇ, ਸ਼ਾਇਦ ਕਿਸੇ ਦੀ ਸ਼ਿਕਾਇਤ ਦੇ ਬਾਰੇ ਦੱਸ ਰਹੇ ਨੇ ਕਿ ਫੌਰੀ ਤੌਰ ਤੇ ਹੱਲ ਕੀਤੀ ਜਾਵੇ। ਸਾਹਮਣੇ ਲੋਕ ਖੜ੍ਹੇ ਨੇ ਹਲਕਾ ਆਤਮਨਗਰ ਦੇ, ਜਿਹੜੇ ਕਿ ਆਪਣੇ ਵਿਧਾਇਕ ਨੂੰ ਸਮੱਸਿਆਵਾਂ ਦੱਸ ਰਹੇ ਨੇ, ਆਪਣੀਆਂ ਇਲਾਕੇ ਦੀਆਂ ਉਲਝਣਾਂ ਦੱਸ ਰਹੇ ਨੇ ਔਰ ਸਿੱਧੂ ਸਾਹਿਬ ਬੜੇ ਹੀ ਗੌਰ ਦੇ ਨਾਲ ਸੁਣਦੇ ਨੇ ਅਤੇ ਮੌਕੇ ਤੇ ਹੱਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਅਗਰ ਮੌਕੇ ਤੇ ਹੱਲ ਨਾ ਹੋਵੇ ਤਾਂ ਕੁਝ ਦਿਨਾਂ ਬਾਅਦ ਉਹ ਹੱਲ ਜ਼ਰੂਰ ਕਰਵਾ ਦਿੰਦੇ ਨੇ। ਸਿੱਧੂ ਸਾਹਿਬ ਨੇ ਆਪਣੇ ਦਫ਼ਤਰ ਦੇ ਵਿੱਚ ਸੇਵਾ ਕੇਂਦਰ ਵੀ ਖੋਲ੍ਹਿਆ ਹੋਇਆ ਹੈ, ਜਿੱਥੇ ਸਰਕਾਰ ਵੱਲੋਂ ਦਿੱਤੀਆਂ ਹੋਈਆਂ ਸਹੂਲਤਾਂ ਦੇ ਸਾਰੇ ਕੰਮ ਨਿਪਟਾਏ ਜਾਂਦੇ ਨੇ, ਜਿਵੇਂ ਕਿ ਜਾਤੀ ਸਰਟੀਫਿਕੇਟ, ਆਧਾਰ ਕਾਰਡ ਅਤੇ ਪੈਨਸ਼ਨ ਵਗੈਰਾ ਦੇ ਕੰਮ ਕੀਤੇ ਜਾਂਦੇ ਨੇ। ਤੇ ਆਪਾਂ ਗੱਲ ਕਰਦੇ ਹਾਂ ਹੁਣ ਇੱਥੇ ਦੇ ਸਟਾਫ ਦੇ ਨਾਲ।
ਕਿੰਨੀ ਦੇਰ ਤੋਂ ਇਹ ਤੁਸੀਂ ਕਰ ਰਹੇ ਹੈਗੇ ਹੋ ਜੀ ਪੈਨਸ਼ਨਾਂ ਦਾ ਕੰਮ?
ਇਹ ਬੜੀ ਸਮਾਂ ਹੋ ਗਿਆ ਜੀ, ਲੰਬਾ ਸਮਾਂ ਹੋ ਗਿਆ।
ਕਾਫੀ ਲੰਬੇ ਸਮੇਂ ਤੋਂ।
ਹਾਂਜੀ।
ਫਿਰ ਵੀ ਕਦੋਂ ਤੋਂ?
ਮੇਰੇ ਅੰਦਾਜ਼ਾ ਹੋ ਹੀ ਗਏ 20-25 ਸਾਲ।
20-25 ਸਾਲ।
ਹਾਂਜੀ।
ਤਾਂ ਇਹ ਫਾਰਮ ਪੈਨਸ਼ਨ ਜਿਹੜੀਆਂ ਤੁਸੀਂ ਲਗਵਾਉਂਦੇ ਹੋ, ਇਹਦੇ ਨਾਲ ਨਾਲ ਇਸ ਆਫਿਸ ਦੇ ਵਿੱਚ ਹੋਰ ਕਿਹੜੇ ਕਿਹੜੇ ਕੰਮ ਕੀਤੇ ਜਾਂਦੇ ਨੇ?
ਹਾਂਜੀ। ਹੋਰ ਕੋਈ ਵੀ ਕੰਮ ਹੋਵੇ।
ਕਿਸ ਤਰ੍ਹਾਂ ਦਾ?
ਕਿਸੇ ਤਰ੍ਹਾਂ ਦਾ ਵੀ, ਸਾਰੇ ਅਸੀਂ ਕੰਮ ਕਰਦੇ ਹਾਂ।
ਸਾਰੇ ਕੰਮ ਕਰਦੇ ਨੇ?
ਹਾਂਜੀ।
ਜਿਵੇਂ ਜਾਤੀ ਸਰਟੀਫਿਕੇਟ ਹੋ ਗਿਆ।
ਜਾਤੀ certificate, residence certificate, income certificate.
ਯਾਨੀ ਕੋਈ ਵੀ ਜਿਹੜੀ ਸਰਕਾਰ ਵੱਲੋਂ ਸਹੂਲਤ ਦਿੱਤੀ ਜਾਂਦੀ ਆ, ਉਹ ਸਾਰੀਆਂ ਤੁਸੀਂ ਇੱਥੇ ਪ੍ਰਦਾਨ ਕਰਦੇ ਹੋ?
ਹਾਂਜੀ, ਕੋਈ ਸਾਰੀਆਂ ਕਰਦੇ ਹਾਂ।
200 ਦੇ ਕਰੀਬ ਪੈਨਸ਼ਨਾਂ ਵੰਡੀਆਂ ਜਾ ਰਹੀਆਂ ਨੇ ਅੱਜ ਇੱਥੇ, ਜਿਨ੍ਹਾਂ ਵਿੱਚ ਸ਼ਾਮਲ ਹੈ ਵਿਧਵਾ ਪੈਨਸ਼ਨ ਅਤੇ ਬੁਢਾਪਾ ਪੈਨਸ਼ਨ।
ਪੈਨਸ਼ਨ ਦੇ ਆਰਡਰ ਮਿਲਣ ਤੋਂ ਬਾਅਦ ਇਹ ਲੋਕ ਕਾਫੀ ਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ ਬੁਢਾਪੇ ਦਾ ਇੱਕ ਸਹਾਰਾ ਹੁੰਦੀ ਹੈ ਪੈਨਸ਼ਨ। ਤੇ ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਨਾਲ, ਕੀ ਕਹਿਣਾ ਚਾਹੁੰਦੇ ਨੇ ਇਹ ਆਪਣੇ ਵਿਧਾਇਕ ਸਰਦਾਰ ਕੁਲਵੰਤ ਸਿੰਘ ਸਿੱਧੂ ਬਾਰੇ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਕੀ ਉਮੀਦਾਂ ਰੱਖਦੇ ਨੇ ਇਹ ਆਪਣੇ ਵਿਧਾਇਕ ਪਾਸੋਂ।
ਅੱਜ ਇਸ ਦਫ਼ਤਰ ਦੇ ਵਿੱਚ ਪੈਨਸ਼ਨ ਲੈਣ ਵਾਸਤੇ, ਜਿਨ੍ਹਾਂ ਦੀ ਪੈਨਸ਼ਨ ਲਗਵਾਈ ਹੈ, ਕਾਫੀ ਲੋਕ ਆਏ ਨੇ, ਸੀਨੀਅਰ ਸਿਟੀਜ਼ਨ, ਜਿਨ੍ਹਾਂ ਦੇ ਵਿੱਚ ਮਹਿਲਾਵਾਂ ਵੀ ਨੇ ਔਰ ਪੁਰਸ਼ ਵੀ ਨੇ। ਤਾਂ ਮੈਂ ਗੱਲ ਕਰਦਾ ਇਹਨਾਂ ਦੇ ਨਾਲ। ਭੈਣ ਜੀ, ਅੱਜ ਤੁਹਾਨੂੰ ਸਰਦਾਰ ਕੁਲਵੰਤ ਸਿੰਘ ਸਿੱਧੂ ਐਮਐਲਏ ਆਫਿਸ ਨੇ ਇਹ ਪੈਨਸ਼ਨ ਲਗਵਾ ਕੇ ਦਿੱਤੀ ਹੈ, ਜਿਹੜੀ ਕਿ 1500 ਰੁਪਏ ਮਹੀਨਾ ਹੈ।
ਹਾਂਜੀ।
ਤਾਂ ਜਦੋਂ ਤੁਸੀਂ ਇੱਥੇ ਆਏ ਸੀ ਦਫ਼ਤਰ ਪੈਨਸ਼ਨ ਦੇ ਫਾਰਮ ਭਰਨ, ਤਾਂ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ ਜੀ।
ਇੱਥੇ ਜਿਹੜੇ ਸਟਾਫ ਬੈਠਾ, ਉਹਨਾਂ ਦੇ ਵੱਲੋਂ ਕੋਈ ਕਿਸੇ ਪ੍ਰਕਾਰ ਦੀ? ਬਿਲਕੁਲ ਠੀਕ।
ਹਾਂਜੀ।
ਅੱਜ ਪੈਨਸ਼ਨ ਤੁਹਾਡੀ ਲੱਗ ਗਈ ਹੈਗੀ ਹੈ, 1500 ਰੁਪਏ ਮਹੀਨਾ ਤੁਹਾਡਾ ਬੈਂਕ ਦੇ ਵਿੱਚ ਆ ਜਾਏਗਾ, ਤਾਂ ਤੁਸੀਂ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ?
ਬਹੁਤ ਅੱਛਾ।
ਅੱਛਾ ਮਹਿਸੂਸ ਕਰਦੇ ਹੋ। ਸਰਦਾਰ ਕੁਲਵੰਤ ਸਿੰਘ ਸਿੱਧੂ ਨੂੰ ਚਾਹੁੰਦੇ ਹੋ ਕਿ ਦੁਬਾਰਾ ਫਿਰ ਐਮਐਲਏ ਬਣ ਕੇ ਆਉਣ?
ਹਾਂਜੀ, ਹਾਂਜੀ।
ਤੁਸੀਂ ਪੂਰਾ ਸਾਥ ਦੇਵੋਗੇ? ਬਿਲਕੁਲ ਜੀ। Thank you ਜੀ। ਅੱਜ ਐਮਐਲਏ ਆਫਿਸ ਦੇ ਵਿੱਚ ਬਹੁਤ ਸਾਰੀਆਂ ਪੈਨਸ਼ਨਾਂ ਵੰਡੀਆਂ ਗਈਆਂ ਨੇ, ਜਿਹਦੇ ਵਿੱਚ ਇਹ ਮੈਂ ਦਿਖਾਣਾ ਚਾਹੁੰਦਾ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਸਾਡੀਆਂ ਮਹਿਲਾਵਾਂ ਨੇ, ਉਹ ਆਈਆਂ ਨੇ ਪੈਨਸ਼ਨ ਦੇ ਜਿਹੜੇ ਆਰਡਰ ਨੇ ਉਹ ਲੈਣ ਵਾਸਤੇ। ਤਾਂ ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਵਿੱਚ ਇੱਕ ਭੈਣ ਜੀ ਦੇ ਨਾਲ ਕਿ ਤੁਹਾਨੂੰ ਇਹ ਲੈਟਰ ਲੈਣ ਲੱਗੇ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ। ਜਿਹੜੀ ਤੁਹਾਨੂੰ ਪੈਨਸ਼ਨ ਹੈ, ਇਹ ਕਿਹਨੇ ਲਗਵਾ ਕੇ ਦਿੱਤੀ ਹੈ ਜੀ?
ਕੁਲਵੰਤ ਸਿੰਘ ਸਿੱਧੂ ਨੇ।
ਕੁਲਵੰਤ ਸਿੰਘ ਸਿੱਧੂ ਸਾਹਿਬ ਨੇ।
ਹਾਂਜੀ।
ਤਾਂ ਤੁਸੀਂ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਜੀ ਇਹ ਲੈਟਰ ਲੈ ਕੇ?
ਵਧੀਆ ਮਹਿਸੂਸ ਕਰ ਰਹੇ ਹਾਂ, ਚਾਹਾਂਗੇ ਕਿ ਇਹੋ ਜਿਹਾ ਹੀ ਐਮਐਲਏ ਬਣ ਕੇ ਆਉਣ।
ਐਮਐਲਏ ਬਣੇ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਦੋਂ ਤੁਸੀਂ ਇਸ ਦਫ਼ਤਰ ਦੇ ਵਿੱਚ ਪੈਨਸ਼ਨ ਲਵਾਉਣ ਦੇ ਲਈ ਆਏ ਸੀ, ਤਾਂ ਇੱਥੇ ਦਫ਼ਤਰ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਤੁਹਾਨੂੰ ਕਿਸੇ ਸਟਾਫ ਦਾ ਕੋਈ ਮਿਸਬਿਹੇਵ ਜਾਂ ਕੋਈ ਹੋਰ ਕੋਈ ਦਿੱਕਤ ਤਾਂ ਨਹੀਂ ਆਈ ਜੀ?
ਨਹੀਂ।
ਨਹੀਂ, ਬਿਲਕੁਲ ਵੀ।
ਫਾਰਮ ਭਰਿਆ ਔਰ 4 ਮਹੀਨਿਆਂ ਬਾਅਦ ਪੈਨਸ਼ਨ।
ਅੱਜ ਤੁਸੀਂ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਪੈਨਸ਼ਨ ਲੈ ਕੇ?
ਅੱਛਾ ਲੱਗ ਰਿਹਾ।
ਅੱਛਾ ਲੱਗ ਰਿਹਾ ਹੈ। ਜਿਨ੍ਹਾਂ ਦੀ ਪੈਨਸ਼ਨ ਲਗਵਾਈ ਗਈ ਹੈ ਇਸ ਦਫ਼ਤਰ ਵੱਲੋਂ, ਸਰਦਾਰ ਕੁਲਵੰਤ ਸਿੰਘ ਸਿੱਧੂ ਐਮਐਲਏ ਸਾਹਿਬ ਵੱਲੋਂ, ਅੱਜ ਦੇਖੋ ਕਿਸ ਤਰੀਕੇ ਦੇ ਨਾਲ ਇਹ ਹਜੂਮ ਇਕੱਠਾ ਹੋਇਆ ਹੋਇਆ ਹੈ। ਇਹ ਪੈਨਸ਼ਨ ਦੇ ਫਾਰਮ ਜਿਹੜੇ ਆਰਡਰ ਨੇ ਉਹ ਲੈਣ ਆਏ ਨੇ ਤੇ ਨਾਲ ਸਰਦਾਰ ਕੁਲਵੰਤ ਸਿੰਘ ਸਿੱਧੂ ਐਮਐਲਏ, ਜਿਹੜੇ ਹਲਕਾ ਆਤਮਨਗਰ ਦੇ ਵਿਧਾਇਕ ਨੇ, ਉਹਨਾਂ ਦਾ ਧੰਨਵਾਦ ਕਰਨ ਆਏ ਨੇ। ਤਾਂ ਦੇਖੋ ਇਹਨਾਂ ਦੇ ਵਿਧਾਇਕ ਇਹਨਾਂ ਨਾਲ ਕਿੰਨਾ ਪਿਆਰ ਕਰ ਰਹੇ ਨੇ। ਇਹ ਲੋਕਾਂ ਦੇ ਵਿੱਚ ਜਿਹੜੇ ਕਿ ਸੀਨੀਅਰ ਸਿਟੀਜ਼ਨ ਨੇ, ਸਾਡੀਆਂ ਮਾਤਾਵਾਂ ਨੇ, ਸਾਡੇ ਭੈਣਾਂ ਨੇ, ਬਜ਼ੁਰਗ ਨੇ, ਜਿਹੜੇ ਕਿ ਬੇਸਹਾਰਾ ਨੇ, ਜਿਨ੍ਹਾਂ ਨੂੰ ਅੱਜ ਸਹਾਰੇ ਦੀ ਲੋੜ ਆ, ਤਾਂ ਉਸ ਕੁਲਵੰਤ ਸਿੰਘ ਸਿੱਧੂ ਸਾਹਿਬ ਨੇ ਇਹਨਾਂ ਦੇ ਨਾਲ ਜੋ ਵਾਅਦੇ ਕੀਤੇ ਸੀ ਇਸ ਇਲਾਕੇ ਦੇ ਵਿੱਚ ਪੂਰੇ ਕੀਤੇ ਨੇ। ਤੇ ਗੱਲ ਕਰਦੇ ਹਾਂ ਆਪਾਂ ਸਰਦਾਰ ਕੁਲਵੰਤ ਸਿੰਘ ਸਿੱਧੂ ਸਾਹਿਬ ਬਾਰੇ ਕਿ ਤੁਸੀਂ ਅੱਜ ਦੇ ਇਸ ਮਾਹੌਲ ਬਾਰੇ ਕੀ ਕਹਿਣਾ ਚਾਹੁੰਦੇ ਹੋ? ਸਿੱਧੂ ਸਾਹਿਬ, ਸਤਿ ਸ੍ਰੀ ਅਕਾਲ।
ਠੀਕ ਹੈ ਬਾਲੀ ਸਾਹਿਬ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਇਹ ਹਜੂਮ ਦੇਖ ਕੇ?
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਤੁਸੀਂ ਸਮੇਂ-ਸਮੇਂ ਤੇ ਬਲੌਗ ਬਣਾ ਕੇ ਸਾਡੇ ਕੀਤੇ ਕੰਮਾਂ ਨੂੰ ਲੁਧਿਆਣਾ ਨਹੀਂ, ਪੂਰੇ ਪੰਜਾਬ ਨਹੀਂ, ਪੂਰੇ ਇੰਡੀਆ ਨਹੀਂ, ਪੂਰੇ ਵਰਲਡ ਦੇ ਵਿੱਚ ਲੋਕਾਂ ਨੂੰ ਦਿਖਾਉਂਦੇ ਹੋ। ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ। ਤੇ ਜਿਸ ਦਿਨ ਮੈਂ ਵਿਧਾਇਕ ਵਜੋਂ ਸਹੁੰ ਚੁੱਕੀ ਸੀ, ਮੈਂ ਇਹ ਵਾਅਦਾ ਕਰਿਆ ਸੀ ਕਿ ਮੈਂ ਆਪਣੇ ਲੋਕਾਂ ਦੀਆਂ ਹਰੇਕ ਪੱਖੋਂ ਧਿਆਨ ਰੱਖੂੰਗਾ, ਚਾਹੇ ਰਹਿਣ ਸਹਿਣ ਲਈ ਸਾਫ਼ ਸੁਥਰਾ ਮਾਹੌਲ ਦੇਣਾ, ਉਹਨਾਂ ਦੀਆਂ ਮੁੱਢਲੀਆਂ ਲੋੜਾਂ ਪੂਰੀਆਂ ਕਰਨੀਆਂ, ਜਿਹਦੇ ਵਿੱਚ ਸਕੂਲਾਂ ਦੀ ਜਿਹੜੀ ਸਿੱਖਿਆ ਉਹ ਹੈ, ਡਾਕਟਰੀ ਸਿੱਖਿਆ, ਤੇ ਮੇਰੀਆਂ ਜਿਹੜੀਆਂ ਮਾਤਾਵਾਂ ਭੈਣਾਂ ਵਿਧਵਾ ਨੇ ਜਾਂ ਬਜ਼ੁਰਗ ਨੇ, ਜਿਨ੍ਹਾਂ ਨੂੰ ਆਪਣਾ ਗੁਜ਼ਾਰਾ ਕਰਨ ਦੇ ਲਈ ਕੁਛ ਨਾ ਕੁਛ ਸਹਾਇਤਾ ਦੀ ਲੋੜ ਹੁੰਦੀ ਹੈ, ਉਹ ਪਹਿਲ ਦੇ ਆਧਾਰ ਤੇ ਜਿਹੜੀਆਂ ਆਪਾਂ ਪੂਰੀਆਂ ਕਰਦੇ ਹਾਂ। ਕੋਸ਼ਿਸ਼ ਕਰਦਾ ਕਿ ਜਿਨ੍ਹਾਂ ਲੋਕਾਂ ਦੀਆਂ ਪੈਨਸ਼ਨਾਂ ਰਹਿ ਗਈਆਂ, ਉਹਨਾਂ ਨੂੰ ਬੜੀ ਜਲਦੀ ਜਿਹੜੀ ਹੈ ਇਹ ਪੈਨਸ਼ਨਾਂ ਦੇ ਹੱਕ ਦੇ ਕੇ ਉਹਨਾਂ ਨੂੰ ਜਿਹੜਾ ਰਹਿਣ ਸਹਿਣ ਲਈ ਚੰਗਾ ਮਾਹੌਲ ਦੇ ਸਕੀਏ। ਤੇ ਹਜ਼ਾਰਾਂ ਦੇ ਕਰੀਬ ਜਦੋਂ ਤੋਂ ਮੈਂ ਵਿਧਾਇਕ ਬਣਿਆ, ਅਸੀਂ ਪੈਨਸ਼ਨਾਂ ਲਵਾ ਚੁੱਕੇ ਹਾਂ। ਇਸ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹ ਤੁਹਾਡੇ ਦਿੱਤੇ ਟੈਕਸਾਂ ਦੇ ਪੈਸਿਆਂ ਨਾਲ ਹੀ ਸਰਕਾਰਾਂ ਚੱਲਦੀਆਂ ਨੇ। ਤੁਸੀਂ ਆਪਣਾ ਹੱਕ ਇਸ ਤਰ੍ਹਾਂ ਮੰਗਿਆ ਕਰੋ ਜਿਵੇਂ ਬੱਚਾ ਆਪਣੀ ਮਾਂ ਤੋਂ ਰੋਟੀ ਦੀ ਮੰਗ ਕਰਦਾ ਹੈ। ਇਹ ਤੁਹਾਡਾ ਹੱਕ ਹੈ, ਤੁਸੀਂ ਜਦੋਂ ਚਾਹੋ ਲੈ ਸਕਦੇ ਹੋ। ਇਹ ਜਿਹੜੀ ਮੋਹਰ ਦਿੱਤੀ ਹੋਈ ਹੈ, ਇਹ ਤੁਹਾਡੇ ਲੋਕਾਂ ਨੇ ਦਿੱਤੀ ਹੈ, ਜਿੱਥੇ ਲੋੜ ਹੈ ਤੁਸੀਂ ਲਗਵਾ ਸਕਦੇ ਹੋ।
ਮੈਨੂੰ ਇੱਕ ਗੱਲ ਦੱਸੋ, ਜਦੋਂ ਤੁਸੀਂ ਐਮਐਲਏ ਬਣੇ ਸੀ, ਤੁਹਾਡੇ ਮਨ 'ਚ ਸੀਗੇ ਕਿ ਮੈਂ ਇਹ ਲੋਕਾਂ ਦੇ ਜਿਹੜੇ ਕਿ ਦੁਖੀ ਨੇ, ਮੇਰੇ ਦਫ਼ਤਰ 'ਚ ਆਉਣਗੇ, ਮੈਂ ਸਾਰੇ ਕੰਮ ਕਰਾਵਾਂਗਾ। ਅੱਜ ਇਹ ਲੋਕਾਂ ਦੇ ਹੱਥਾਂ ਦੇ ਵਿੱਚ ਲੈਟਰ ਦੇ ਦਿੱਤੇ ਨੇ ਤੁਸੀਂ ਆਰਡਰ, ਤਾਂ ਤੁਹਾਨੂੰ ਕਿੰਨੀ ਕੁ ਖੁਸ਼ੀ ਲੱਗ ਰਹੀ ਹੈਗੀ, ਕਿੰਨਾ ਕੁ ਮਹਿਸੂਸ ਹੋ ਰਿਹਾ?
ਬਹੁਤ ਖੁਸ਼ੀ ਮਿਲਦੀ ਹੈ ਜਦੋਂ ਮੈਂ ਕਿਸੇ ਦਾ ਕੰਮ ਕਰਦਾ ਤਾਂ ਉਹ ਅਸੀਸ ਦੇ ਕੇ ਜਾਂਦੇ ਨੇ।
ਅਸੀਸ ਦੇ ਕੇ ਜਾਂਦੇ।
ਉਹ ਪਲ ਮੇਰੇ ਲਈ ਨਾ ਬਿਆਨਯੋਗ ਹੈ, ਉਹਨੂੰ ਸ਼ਬਦਾਂ ਰਾਹੀਂ ਮੈਂ ਬਿਆਨ ਨਹੀਂ ਕਰ ਸਕਦਾ ਕਿ ਉਹਨਾਂ ਦੀ ਦਿੱਤੀ ਹੋਈ ਅਸੀਸ ਮੇਰੇ ਲਈ ਕਿੰਨੀ ਖੁਸ਼ੀ ਜਿਹੜੀ ਹੈ ਪੈਦਾ ਕਰਦੀ ਹੈ। ਮੈਂ ਧੰਨਵਾਦ ਕਰਦਾ ਆਪਣੇ ਸਾਰੇ ਵੋਟਰ ਸਾਹਿਬਾਨਾਂ ਦਾ ਜਿਨ੍ਹਾਂ ਨੇ ਮੈਨੂੰ ਇਹ ਤਾਕਤ ਦਿੱਤੀ ਹੈ ਤੇ ਮੈਂ ਇਹਨਾਂ ਨੂੰ ਵਚਨ ਵੀ ਦਵਾਉਣਾ ਦੇ ਵਿੱਚ ਖੜ੍ਹ ਕੇ ਵੀ ਇਹਨਾਂ ਦੀ ਸੇਵਾ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਕਸਰ ਨਹੀਂ ਛੱਡੂੰਗਾ।
ਨਾਰਾ ਲਾਈਂ ਬਾਅਦ।
ਮੈਂ ਤੇ ਮੇਰਾ ਸਟਾਫ ਇਹਨਾਂ ਦੀ ਸੇਵਾ ਦੇ ਲਈ ਖੜ੍ਹੇ ਹਾਂ।
ਲੋਕਾਂ ਦੇ ਕੰਮ ਆਉਣ ਵਾਲਾ ਕੁਲਵੰਤ ਸਿੰਘ ਸਿੱਧੂ
ਜਿੰਦਾਬਾਦ। ਜਿਸ ਦਿਨ ਤੋਂ ਸਰਦਾਰ ਕੁਲਵੰਤ ਸਿੰਘ ਸਿੱਧੂ ਐਮਐਲਏ ਬਣੇ ਨੇ, ਉਸ ਦਿਨ ਤੋਂ ਹੀ ਹਲਕਾ ਆਤਮਨਗਰ ਦੇ ਲਈ ਇਹ ਉੱਦਮ ਕਰਦੇ ਆ ਰਹੇ ਨੇ। ਅੱਜ ਵਿਧਵਾਵਾਂ ਨੂੰ ਅਤੇ ਸੀਨੀਅਰ ਸਿਟੀਜ਼ਨ ਨੂੰ ਵੱਡੀ ਗਿਣਤੀ ਦੇ ਵਿੱਚ ਇਹਨਾਂ ਨੇ ਆਪਣੇ ਦਫ਼ਤਰ ਦੇ ਵਿੱਚ ਪੈਨਸ਼ਨਾਂ ਵੰਡੀਆਂ ਨੇ ਅਤੇ ਵਾਅਦਾ ਕੀਤਾ, ਜਿਹੜੀਆਂ ਪੈਨਸ਼ਨਾਂ ਰਹਿ ਗਈਆਂ ਨੇ, ਉਹ ਵੀ ਮੈਂ ਛੇਤੀ ਤੋਂ ਛੇਤੀ ਲਗਵਾਵਾਂਗਾ।